ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਦੁੱਲੇ ਭੱਟੀ ਦੀ ਜ਼ਿੰਦਗੀ ਦੇ ਭਾਗ 39ਵੇਂ ਬਾਰੇ। ਸੋ ਭਾਗ 38 ਵਿੱਚ ਤੁਸੀਂ ਵੇਖਿਆ ਵੀ ਜਿਹੜਾ ਮੇਰੂ ਹੁੰਦਾ ਹੈ, ਯਾਨੀ ਕਿ ਦੁੱਲੇ ਦਾ ਭਾਈ ਹੁੰਦਾ ਹੈ, ਉਹ ਆਪਣੇ ਸਾਥੀਆਂ ਨਾਲ ਜਾ ਕੇ ਮੁਗਲਾਂ ਨਾਲ ਭਿੜ ਜਾਂਦਾ ਹੈ, ਜਿਹਦੇ ਵਿੱਚ ਕਿ ਉਹ ਥੋੜ੍ਹਾ ਜਿਹਾ ਜ਼ਖਮੀ ਹੋ ਜਾਂਦਾ ਹੈ। ਰਾਤ ਨੂੰ ਜਦੋਂ ਉਹ ਲੱਦੀ ਕੋਲ ਆਉਂਦਾ ਹੈ ਤੇ ਲੱਦੀ ਉਹਦੀ ਮੱਲ੍ਹਮ ਪੱਟੀ ਕਰਨ ਲੱਗੀ ਹੋਈ ਹੈ ਹੁਣ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲੈਣ। ਦੁਖਦੀ ਐ ਮਾਂ? ਮੇਰੂ ਇੱਕਦਮ ਤੜਪ ਉੱਠਿਆ। ਝਟਕੇ ਨਾਲ ਬਾਂਹ ਪਾਸੇ ਕਰ ਲਈ ਉਹਨੇ। ਲੱਦੀ ਨੇ ਹੱਥ ਪਿੱਛਾਂ ਖਿੱਚਿਆ ਤੇ ਡਰ ਗਈ ਉਹ। ਪੁੱਤਰ, ਇੱਕ ਗੱਲ ਦੱਸ, ਪਿੱਠ ਵਿਖਾ ਕੇ ਤਾਂ ਨਹੀਂ ਦੌੜਿਆ? ਉਹ ਕੀ ਆਖਦੀ ਐ ਮਾਂ? ਮੇਰੂ ਜ਼ਖਮਾਂ ਦੀ ਪੀੜ ਭੁੱਲ ਗਿਆ ਹੁਣ। 16 ਦੀਆਂ ਧੌਣਾਂ ਤਾਂ ਦਿਨੇ ਹੀ ਲਾਹ ਆਏ ਸੀ ਮਾਂ, ਰਾਤੀਂ ਪਤਾ ਨਹੀਂ ਕਿੰਨੇ ਮਾਰੇ ਹੋਣੇ ਨੇ। ਅਸਾਂ ਨੂੰ ਤਾਂ ਚੀਕਾਂ ਮਾਰਦੇ ਤੇ ਡਿੱਗਦੇ ਹੀ ਦਿਸੇ ਨੇ। ਜਿਉਂਦਾ ਰਹਿ ਵੇ ਪੁੱਤਰਾ, ਮਾਂ ਦੇ ਦੁੱਧ ਦੀ ਲਾਜ ਰੱਖੀ ਐ। ਲੱਦੀ ਮੇਰੂ ਦੇ ਸਿਰ ਤੇ ਹੱਥ ਫੇਰਨ ਲੱਗ ਪਈ। ਮਾਂ, ਇੱਕ ਹੋਰ ਗੱਲ ਐ, ਆਪਣੇ ਸੂਰਮੇ ਨੂੰ ਆਖੀਂ ਵੀ ਮੁਗਲਾਂ ਤੋਂ ਪਹਿਲਾਂ ਪਿੰਡੀ ਦੇ ਮੁਗਲਾਂ ਨਾਲ ਸਿੰਝ ਲਵੇ। ਨਾ ਪਿੰਡੀ ਦੇ ਕਿਹੜੇ ਮੁਗਲ ਪੁੱਤ? ਲੱਦੀ ਹੈਰਾਨ ਹੋਈ। ਮੌਲਵੀ ਤੇ ਪੰਡਤ ਦੁਰਗਾ, ਮੈਂ ਦੇਖੇ ਨੇ ਉੱਥੇ ਫਿਰਦੇ ਮੁਗਲਾਂ ਵੱਲ। ਘਰ ਦਾ ਭੇਤੀ ਬੜਾ ਭੈੜਾ ਹੁੰਦਾ ਪੁੱਤਰਾ। ਲੱਦੀ ਫਿਕਰਾਂ ਵਿੱਚ ਡੁੱਬ ਗਈ। ਨੂਰਾ ਮੇਰੂ ਦੀ ਪੈਂਦੇ ਬੈਠ ਕੇ ਗੱਲਾਂ ਸੁਣ ਰਿਹਾ ਸੀ। ਉਹ ਹੌਲੀ ਜਿਹੀ ਬੋਲਿਆ ਵੀ ਅੰਮਾ, ਤਾਇਆ ਤਾਂ ਜ਼ਖਮੀ ਹੋ ਗਿਆ ਈ ਤੇ ਅੱਬਾ ਮਾਮਿਆਂ ਵੱਲ ਐ, ਕੱਲ੍ਹ ਨੂੰ ਮੈਂ ਜਾਵਾਂ ਫਿਰ? ਨਾ ਵੇ ਸੋਹਣਿਆ, ਤੇਰੀ ਉਮਰ ਕੋਈ ਮੁਗਲਾਂ ਨਾਲ ਲੜਨ ਦੀ ਐ ਹਲੇ? ਉਮਰ ਨੂੰ ਕੀ ਐ ਅੰਮਾ, ਪਿੰਡੀ ਦੇ ਸਾਰੇ ਮੇਰੇ ਜਿਹੇ ਮੁੰਡੇ ਤਿਆਰ ਨੇ। ਚੌਧਰੀਆਂ ਦੇ ਖੋਖਰ, ਨਿਹਾਲੂ ਤੇ ਸੁਲਤਾਨ ਹੋਰੀਂ ਚਾਰ ਪੰਜ ਨਾਲ ਨਾ ਵੀ ਹੋਏ ਤਾਂ ਕੀ ਫਰਕ ਪੈਣਾ? ਅਸੀਂ ਤਾਂ ਹਥਿਆਰ ਵੀ ਇੱਕ ਥਾਂ ਲੁਕੋ ਛੱਡੇ ਨੇ, ਨੂਰੇ ਨੇ ਮਾਣ ਨਾਲ ਦੱਸਿਆ। ਵੇ ਪੁੱਤ, ਮੁਗਲੇਟਿਆਂ ਦੀ ਫੌਜ ਨਾਲ ਪਿੰਡ ਦੇ ਛੋਹਰਾਂ ਨੇ ਕੀ ਲੜ ਲੈਣਾ? ਅਸਾਂ ਕੋਈ ਫੌਜ ਥੋੜ੍ਹਾ ਹੀ ਬਣਾਈ ਐ ਮਾਂ, ਸਾਡੀ ਤਾਂ ਲੋਕਾਂ ਦੀ ਢਾਣੀ ਐ। ਅਸਾਂ ਕੋਈ ਤਨਖਾਹ ਲੈ ਕੇ ਥੋੜ੍ਹਾ ਹੀ ਲੜਨਾ ਮੁਗਲਾਂ ਵਾਂਗ। ਅਸਾਂ ਤਾਂ ਆਪਣੇ ਘਰਾਂ ਦੀ ਹਿਫਾਜ਼ਤ ਲਈ ਲੜਨਾ। ਅਸਾਂ ਇੱਕ ਵਿਉਂਤ ਵੀ ਬਣਾਈ ਐ। ਵੇ ਪੁੱਤ, ਤੂੰ ਕਿੱਥੋਂ ਵਿਉਂਤਾਂ ਬਣਾਉਣ ਜੋਗਾ ਹੋ ਗਿਆ ਹਲੇ? ਲੱਦੀ ਨੂੰ ਨੂਰੇ ਦੀਆਂ ਗੱਲਾਂ ਤੇ ਇਤਬਾਰ ਨਹੀਂ ਸੀ ਆ ਰਿਹਾ। ਸੱਚ ਆਖਦਾ ਮਾਂ, ਅਸਾਂ ਸਿੱਧਾ ਨਹੀਂ ਲੜਨਾ। ਅਸਾਂ ਤੇ ਜਾਣਾ ਰਾਤ ਦੇ ਹਨੇਰੇ ਵਿੱਚ, ਜਦੋਂ ਮੁਗਲਾਂ ਸੁੱਤੇ ਹੋਣਾ, ਤੇ ਜਾਣਾ ਵੀ ਐਦਾਂ ਐ ਜਿਵੇਂ ਗਾਵਾਂ ਦੇ ਵੱਗ ਵਿੱਚ ਬਘਿਆੜ ਜਾਂਦੇ ਨੇ ਸ਼ਹਿ ਲਾ ਕੇ। ਫਿਰ ਇੱਕਦਮ ਭਾਜੜਾਂ ਪਾਵਾਂਗੇ। ਦਾਦੇ ਪੜਦਾਦੇ ਦਾ ਨਾਂ ਵੀ ਤਾਂ ਕੱਢਣਾ ਹੀ ਹੋਇਆ। ਓ ਜੀਵੇਂ ਪੁੱਤਰਾ ਜੀਵੇਂ, ਪਿਓ ਦਾਦੇ ਦਾ ਨਾਂ ਜੰਮ ਜੰਮ ਕੱਢ। ਜਾ ਆਪਣੀ ਮਾਂ ਤੋਂ ਦੁਆਵਾਂ ਲੈ ਲੈ ਸੋਹਣਿਆ। ਜਦ ਅੰਮਾ ਕੋਲੋਂ ਨੂਰੇ ਦੀਆਂ ਗੱਲਾਂ ਸੁਣੀਆਂ, ਬਖਤੋ ਤੇ ਸਲੀਮੋ ਅੱਖਾਂ ਭਰ ਆਈਆਂ। ਨੂਰੇ ਦੀ ਵਹੁਟੀ ਡੁਸਕਣ ਲੱਗ ਪਈ। ਅੰਮਾ, ਇਹਨਾਂ ਨੂੰ ਕੀ ਹੋ ਗਿਆ ਈ? ਲੜਨ ਤਾਂ ਮੈਂ ਚੱਲਿਆਂ, ਨੂਰੇ ਨੇ ਦਲੇਰੀ ਨਾਲ ਕਿਹਾ। ਤੂੰ ਇਸ ਘਰ ਦਾ ਚਿਰਾਗ ਐਂ ਪੁੱਤਰਾ, ਇਸ ਤਰ੍ਹਾਂ ਜਾਣ ਤੇ ਦੁੱਖ ਤਾਂ ਹੁੰਦਾ ਹੀ ਏ ਨਾ, ਆਖਦਿਆਂ ਲੱਦੀ ਦਾ ਗਲਾ ਵੀ ਭਰ ਆਇਆ। ਇਸ ਤਰ੍ਹਾਂ ਦੀ ਗੱਲ ਨਹੀਂ ਅੰਮਾ, ਬਖਤੋ ਬੋਲੀ, ਵੀ ਮੈਂ ਤਾਂ ਰੋਨੀ ਆਂ ਵੀ ਜੇ ਮੈਂ ਵੀ ਮਰਦ ਹੁੰਦੀ, ਅੱਜ ਨੂਰੇ ਭਰਾ ਦੇ ਨਾਲ ਤੁਰਦੀ। ਅੰਮਾ, ਮੈਨੂੰ ਵੀਰੇ ਦੇ ਕੱਪੜੇ ਦੇ, ਮੈਂ ਵੀ ਜਾਵਾਂ। ਵੇਖਾਂ ਤਾਂ ਸਹੀ ਵੀ ਮੁਗਲੇਟੇ ਹੁੰਦੇ ਕਿੱਦਾਂ ਦੇ ਨੇ, ਸਲੀਮੋ ਨੇ ਆਖਿਆ। ਕਾਹਲੀਆਂ ਕਿਉਂ ਪੈਂਦੀਆਂ ਓ ਧੀਓ? ਉਹ ਬਾਹਰੋਂ ਲੜਨਗੇ, ਅਸਾਂ ਅੰਦਰੋਂ ਲੜਨਾ ਐ, ਸਬਰ ਕਰੋ ਥੋੜ੍ਹਾ। ਕੋਲ ਖੜ੍ਹੀ ਫੁੱਲਰਾਂ ਨੇ ਨੂਰੇ ਨੂੰ ਬੁੱਕਲ ਵਿੱਚ ਲਿਆ ਤੇ ਰੋਣ ਲੱਗ ਪਈ ਉਹ। ਮਾਂ, ਜੇ ਏਦਾਂ ਤੋਰੇਂਗੀ ਤਾਂ ਮੈਂ ਵੀ ਰੋਂਦੇ ਹੀ ਜਾਣਾ। ਨੂਰੇ ਨੇ ਹਰਖ ਕੀਤਾ। ਅੱਲਾ ਮਿਹਰ ਕਰੇਗਾ ਪੁੱਤਰਾ, ਧਿਆਨ ਨਾਲ ਜਾਵੀਂ। ਖੈਰੀਂ ਸੁੱਖੀਂ ਮੁੜੀਂ, ਪੰਜ ਸੱਤ ਮੁਗਲ ਮਾਰ ਕੇ ਆਵੀਂ। ਕਹਿੰਦਿਆਂ ਕਹਿੰਦਿਆਂ ਫੁੱਲਰਾਂ ਰੋਂਦੀ ਵੀ ਰਹੀ।
ਨੂਰਿਆ ਪੁੱਤ ਵੇ, ਮੇਰੀ ਇੱਕ ਗੱਲ ਪੱਲੇ ਬੰਨ੍ਹ ਲੈ। ਆਪਣੇ ਹਾਣੀਆਂ ਨੂੰ ਵੀ ਆਖੀਂ ਵੀ ਮੁਗਲੇਟਿਆਂ ਨੂੰ ਫੱਟੜ ਕਰਿਓ ਬਹੁਤਾ, ਮਾਰਿਓ ਘੱਟ। ਵੱਢਿਆ ਟੁੱਕਿਆ ਬੰਦਾ ਰੌਲਾ ਵੱਧ ਪਾਉਂਦਾ ਹੈ ਤੇ ਆਪਣੇ 5-10 ਜਾਣਿਆਂ ਨੂੰ ਲੜਾਈਓਂ ਬਾਹਰ ਕਰ ਲੈਂਦਾ ਉਹ। ਮੋਇਆਂ ਤੇ ਬਸ ਕੱਲਮ ਕੱਲਾ ਹੀ ਹੁੰਦਾ ਹੈ, ਮਰਨ ਵਾਲੇ ਨਾਲੋਂ ਚੀਕ ਚਿਹਾੜਾ ਪਾਉਣ ਵਾਲਾ ਆਪਣੇ ਸਿਪਾਹੀਆਂ ਨੂੰ ਵਧੇਰੇ ਡਰਾਉਂਦਾ ਹੈ ਪੁੱਤਰਾ। ਤੇਰੀ ਨਸੀਹਤ ਯਾਦ ਰੱਖਾਂਗੇ ਅੰਮਾ, ਮੇਰੀ ਢਾਣੀ ਉਡੀਕਦੀ ਹੋਣੀ ਹੈ। ਮੈਂ ਜਾਵਾਂ ਹੁਣ, ਨਹੀਂ ਤਾਂ ਉਹਨਾਂ ਨੇ ਕੱਲਿਆਂ ਹੀ ਤੁਰ ਪੈਣਾ। ਫਿਰ ਲੋਕਾਂ ਨੇ ਆਖਣਾ ਵੀ ਪਿਓ ਵੀ ਪਿੜ ਛੱਡ ਗਿਆ ਤੇ ਪੁੱਤਰ ਵੀ। ਲੋਕਾਂ ਸਾਨੂੰ ਜੀਣ ਨਹੀਂ ਦੇਣਾ ਅੰਮਾ, ਅਸੀਂ ਜਿੰਦਿਆਂ ਵੀ ਮਰ ਜਾਣਾ। ਪਿੰਡ ਵਿੱਚ ਧੌਣ ਨੀਵੀਂ ਕਰਕੇ ਜੀਣਾ ਵੀ ਕਾਹਦਾ ਜੀਣਾ ਹੋਇਆ ਅੰਮਾ? ਜਾ ਪੁੱਤਰ, ਰੱਬ ਰਾਖਾ, ਪਿੱਛੋਂ ਮੇਰੂ ਵਾਲਾ ਘੋੜਾ ਖੋਲ੍ਹ ਲੈ। ਜਦੋਂ ਨੂਰਾ ਪੂਰਾ ਤਿਆਰ ਹੋ ਕੇ ਹਵੇਲੀਓਂ ਬਾਹਰ ਨਿਕਲਿਆ ਤਾਂ ਉਸ ਵਿੱਚ ਪਿਛਾਂਹ ਮੁੜ ਕੇ ਵੇਖਣ ਦਾ ਹੌਸਲਾ ਨਹੀਂ ਸੀਗਾ। ਜਾਣਦਾ ਸੀ ਵੀ ਸਾਰੀਆਂ ਹੀ ਹੰਝੂਆਂ ਦੀ ਝਨਾਂ ਬਣਾਈ ਖੜ੍ਹੀਆਂ ਹੋਣਗੀਆਂ। ਉਧਰ ਸ਼ਹਿਨਸ਼ਾਹ ਹਿੰਦ ਜਲਾਲੁਦੀਨ ਅਕਬਰ ਦਾ ਸਭ ਤੋਂ ਕਾਬਲ ਅਤੇ ਬਹਾਦਰ ਸਿਪਾਹ ਸਲਾਰ ਮਿਰਜ਼ਾ ਨਿਜ਼ਾਮੁਦੀਨ ਆਪਣੇ ਛੋਟੇ ਭਰਾ ਅਲਾਉਦੀਨ ਨੂੰ ਪਿੰਡੀ ਭੇਜ ਕੇ ਬੜਾ ਪਰੇਸ਼ਾਨ ਸੀਗਾ। ਉਹ ਸੋਚ ਰਿਹਾ ਸੀ ਵੀ ਉਸ ਨੇ ਕੋਈ ਬੱਜਰ ਗਲਤੀ ਤਾਂ ਨਹੀਂ ਕਰ ਲਈ। ਹੁਣ ਤੱਕ ਪਿੰਡੀ ਨੂੰ ਮਲੀਆਮੇਟ ਕਰਕੇ ਉਹਨਾਂ ਨੂੰ ਪਰਤ ਆਉਣਾ ਚਾਹੀਦਾ ਸੀ। ਸੂਹੀਏ ਦੱਸਦੇ ਨੇ ਵੀ ਸ਼ਾਹੀ ਫੌਜ ਦੇ 25-30 ਸਿਪਾਹੀ ਮਾਰੇ ਗਏ ਨੇ, ਇਹ ਤਾਂ ਬੜੀ ਭਾਰੀ ਨਮੋਸ਼ੀ ਵਾਲੀ ਗੱਲ ਹੈ। ਅਲਾਉਦੀਨ ਕਰਦਾ ਕੀ ਪਿਆ ਉੱਥੇ? ਇੱਕ ਦੋ ਪਹਿਰਾਂ ਦੀ ਸਾਰੀ ਗੱਲ ਸੀਗੀ, ਮੈਨੂੰ ਖੁਦ ਜਾਣਾ ਪਵੇਗਾ, ਨਹੀਂ ਤਾਂ ਬਾਦਸ਼ਾਹ ਅੱਗੇ ਪੇਸ਼ੀ ਹੋ ਜਾਣੀ ਹੈ ਤੇ ਜਵਾਬ ਤਲਬੀ ਵੀ ਮੇਰੀ ਹੋਣੀ ਹੈ। ਤੇ ਨਿਜ਼ਾਮੁਦੀਨ ਆਪਣਾ ਖਾਸ ਰਾਖਵਾਂ ਦਸਤਾ ਲੈ ਕੇ ਪਿੰਡੀ ਵੱਲ ਰਵਾਨਾ ਹੋ ਗਿਆ। ਲੋਕ ਵੇਖਦੇ ਸਨ, ਹੈਰਾਨ ਹੁੰਦੇ ਸਨ, ਇੱਕ ਦੂਸਰੇ ਨਾਲ ਗੱਲਾਂ ਕਰਦੇ ਸਨ ਉਹ। ਦੋ ਤੋਂ ਚਾਰ, ਚਾਰਾਂ ਤੋਂ 20 ਤੇ 20ਾਂ ਤੋਂ ਸੈਆਂ ਲੋਕਾਂ ਵਿੱਚ ਗੱਲਾਂ ਫੈਲੀਆਂ ਤੇ ਹੋਰ ਅੱਗੇ ਤੁਰ ਪਈਆਂ। ਇੱਧਰ ਪਿੰਡੀ ਵੱਲ ਕਿਹੜਾ ਬਾਦਸ਼ਾਹ ਈ ਅਕਬਰ ਨੇ ਚੜ੍ਹਾਈ ਕੀਤੀ ਹੈ? ਸੁਣਦੇ ਆਂ ਵੀ ਦੁੱਲੇ ਨੂੰ ਪਕੜਨ ਪਏ ਜਾਂਦੇ ਨੇ। ਉਹ ਬਾਰ ਵਾਲੇ ਦੁੱਲੇ ਨੂੰ? ਆਹੋ, ਹੋਰ ਕਿਹੜੇ ਦੁੱਲੇ ਨੇ ਇੱਥੇ? ਉਹ ਬਈ ਦੁੱਲਾ ਹੁਣ ਐਡਾ ਸੂਰਮਾ ਹੈ, ਜਿਹਦੇ ਕਰਕੇ ਫੌਜਾਂ ਦੀ ਲੋੜ ਪੈ ਗਈ। ਉਹ ਕੀ ਆਖਦਾ ਜਣਿਆ, ਦੁੱਲਾ ਜਣੇ ਖਣੇ ਨੇ ਬਣ ਜਾਣਾ। ਦੁੱਲਾ ਤਾਂ ਇਹੋ ਜਿਹੇ ਕਈ ਅਕਬਰਾਂ ਤੇ ਭਾਰੀ ਹੈ ਤੇ ਲੋਕਾਂ ਦੁੱਲੇ ਤੇ ਗੀਤ ਬਣਾ ਲਏ ਹੁਣ। ਮੁਟਿਆਰਾਂ ਸੂਈ ਧਾਗਿਆਂ ਨਾਲ ਚਾਦਰਾਂ ਉੱਪਰ ਦੁੱਲਾ ਕੱਢਣ ਲੱਗ ਪਈਆਂ। ਦੁੱਲਾ ਪੁੱਤ ਹੈ ਬੱਗੇ ਸ਼ੇਰ ਦਾ, ਉਹਦੇ ਸ਼ੇਰਾਂ ਵਰਗੀ ਤੋਰ, ਉਹਦੇ ਹੇਠਾਂ ਬੱਕੀ ਲੱਖੀਏ ਜਿਹੜੀ ਤੁਰਦੀ ਸੁੰਭ ਟਕੋਰ। ਤੇ ਇੱਧਰ ਨਿਜ਼ਾਮੁਦੀਨ ਪਿੰਡ ਦੀ ਜੂਹ ਵਿੱਚ ਅਲਾਉਦੀਨ ਦੇ ਤੰਬੂ ਵਿੱਚ ਪਹੁੰਚਿਆ ਹੁਣ। ਗੁੱਸੇ ਅਤੇ ਹਰਖ ਨਾਲ ਇੱਧਰ ਉੱਧਰ ਚੱਕਰ ਕੱਟੀ ਜਾ ਰਿਹਾ ਸੀਗਾ ਉਹ। ਬਾਹਰ ਸਖਤ ਪਹਿਰਾ ਸੀਗਾ। ਕਿਸੇ ਵੀ ਫੌਜ ਦੇ ਛੋਟੇ ਵੱਡੇ ਰੁਤਬੇ ਵਾਲੇ ਨੂੰ ਅੰਦਰ ਆਉਣ ਦੀ ਮਨਾਹੀ ਸੀ। ਇਹਦੇ ਬਾਵਜੂਦ ਇੱਕ ਪਹਿਰੇਦਾਰ ਡਰਦਾ ਡਰਦਾ ਅੰਦਰ ਆਇਆ। ਹਜ਼ੂਰ, ਪਿੰਡੀ ਦਾ ਮੌਲਵੀ ਇਦਰੀਸ ਮੀਆਂ ਆਇਆ ਈ। ਲੰਘ ਆਉਣ ਦੇ। ਆ ਕੇ ਨਿਜ਼ਾਮੁਦੀਨ ਰੁਕ ਗਿਆ। ਅੰਦਰ ਆਉਂਦਿਆਂ ਹੀ ਮੌਲਵੀ ਨੇ ਦੂਹਰਾ ਹੋ ਕੇ ਝੁਕਦਿਆਂ ਸਲਾਮ ਆਖੀ। ਹਜ਼ੂਰ ਦਾ ਇਕਬਾਲ ਬੁਲੰਦ ਬਣਿਆ ਰਹਵੇ। ਬੁਲੰਦ ਇਕਬਾਲ ਪੈ ਗਿਆ ਢੱਠੇ ਖੂਹ ਵਿੱਚ। ਰਾਤੀਂ ਦੁੱਲਾ ਫੇਰ ਸਾਡੇ 20-25 ਸਿਪਾਹੀਆਂ ਦਾ ਘਾਤ ਕਰ ਗਿਆ ਈ। ਇਸ ਤਰ੍ਹਾਂ ਤੇ ਮੇਰੀ ਸਾਰੀ ਫੌਜ ਲਾਹੌਰ ਵੱਲ ਮੂੰਹ ਕਰ ਲਵੇਗੀ। ਨਿਜ਼ਾਮੁਦੀਨ ਨੇ ਸਾਰਾ ਗੁੱਸਾ ਮੌਲਵੀ ਉੱਪਰ ਕੱਢਿਆ। ਪਰ ਦੁੱਲਾ ਕਿਵੇਂ ਆ ਸਕਦਾ ਹੈ ਹਜ਼ੂਰ? ਮੌਲਵੀ ਨੇ ਹੈਰਾਨੀ ਨਾਲ ਪੁੱਛਿਆ। ਕਿਉਂ, ਆਉਣ ਲਈ ਉਹ ਪਹਿਲਾਂ ਮੌਲਵੀ ਨੂੰ ਪੁੱਛਣ ਜਾਵੇਗਾ? ਦੁੱਲਾ ਨਹੀਂ ਹੋਣਾ ਹਜ਼ੂਰ। ਹੋਰ ਇੱਧਰ ਝਾਕਣ ਦੀ ਕੌਣ ਜੁਰਤ ਕਰ ਸਕਦਾ ਹੈ? ਮੈਨੂੰ ਪੂਰੀ ਤਸੱਲੀ ਹੈ ਹਜ਼ੂਰ, ਦੁੱਲਾ ਇੱਧਰ ਨਹੀਂ ਹੈਗਾ। ਉਹ ਚਨਿਓਟ ਨੱਠ ਗਿਆ ਈ। ਉਹਦਾ ਭਰਾ ਪੋਸਤੀ ਹੈ ਇੱਕ, ਜਾਂ ਫਿਰ ਉਹਦਾ ਪੁੱਤਰ ਨੂਰਾ ਹੋ ਸਕਦਾ ਹੈ। ਪਰ ਉਹ ਤਾਂ ਅਜੇ ਆਪ ਨਿਆਣਾ ਜਿਹਾ ਹੈ। ਨਿਕਾਹ ਕਰ ਦਿੱਤਾ ਉਹਦਾ ਛੋਟੀ ਉਮਰੇ। ਭਲਾ ਵਿਆਹਿਆ ਬੰਦਾ ਲੜਨ ਜੋਗਾ ਕਿੱਥੇ ਰਹਿ ਜਾਂਦਾ ਹੈ? 8-10 ਛੋਹਰ ਹੋਣੇ ਨੇ ਉਹਦੇ ਨਾਲ। ਜਾਂ ਫਿਰ ਇੱਧਰ ਝਿੜੀ ਹੈ ਇੱਕ, ਦੁੱਲੇ ਦੇ ਬੰਦਿਆਂ ਗੱਲ ਉਡਾਈ ਹੈ ਵੀ ਝਿੜੀ ਵਿੱਚ ਭੂਤਾਂ ਆਉਂਦੀਆਂ ਨੇ। ਡਰਦਾ ਕੋਈ ਜਾਂਦਾ ਨਹੀਂ ਉੱਧਰ ਤੇ ਦੁੱਲੇ ਦੇ ਬੰਦੇ ਉੱਥੇ ਮੌਜ ਮੇਲਾ ਕਰਦੇ ਨੇ।
ਪਿੰਡੀ ਦੇ ਸਾਰੇ ਲੰਡੇ ਟੁੰਡੇ ਉੱਥੇ ਹੀ ਹੁੰਦੇ ਨੇ। ਉਹਨਾਂ ਕੀ ਲੜਨਾ ਹੋਇਆ? ਹਜ਼ੂਰ, ਤੁਸਾਂ ਖਾਮਖਾਹ ਪਰੇਸ਼ਾਨ ਹੁੰਦੇ ਪਏ ਓ। ਅਸੀਂ ਵਾਅਦਾ ਕਰ ਆਏ ਸਾਂ ਵੀ ਦੁੱਲੇ ਨੂੰ ਪਿੰਡੀ ਤੋਂ ਦੂਰ ਰੱਖਣਾ ਹੈ। ਅਸਾਂ ਪੂਰਾ ਕੀਤਾ ਹੈ। ਅਸਾਂ ਦੁੱਲੇ ਨੂੰ ਆਖਿਆ ਵੀ ਦੁੱਲਿਆ, ਜੇ ਬਾਜੀ ਮਾਰਨੀ ਹੈ ਤਾਂ ਪਿੰਡੀ ਤੇ ਲਾਹੌਰ ਨਾਲੋਂ ਵਿੱਥ ਪਾ ਲੈ, ਤੇ ਦੁੱਲਾ ਪਿੜ ਛੱਡ ਗਿਆ। ਤੂੰ ਆਖਦਾ ਵੀ ਦੁੱਲਾ ਪਿੰਡੀ ਵਿੱਚ ਨਹੀਂ ਹੈਗਾ। ਜੇ ਪੋਸਤੀਆਂ ਤੇ ਉਹਦੇ ਪੁੱਤਰ ਨੇ, ਜਿਸ ਨੂੰ ਤੂੰ ਅੱਲੂਆ ਕਹਿਣਾ, ਸਾਡੇ ਸਿਪਾਹੀਆਂ ਦਾ ਇਹ ਹਾਲ ਕੀਤਾ ਹੈ, ਤਾਂ ਦੁੱਲਾ ਖੁਦ ਆ ਕੇ ਪਤਾ ਨਹੀਂ। ਨਿਜ਼ਾਮੁਦੀਨ ਹੋਰ ਪਰੇਸ਼ਾਨ ਹੋ ਗਿਆ। ਫਿਕਰਾਂ ਵਿੱਚ ਨਾ ਪਓ ਹਜ਼ੂਰ, ਇਹ ਤਾਂ ਦੁੱਧ ਦਾ ਉਬਾਲ ਹੈ, ਝੱਟ ਹੇਠਾਂ ਲਹਿ ਜਾਣਾ। ਇਹ ਤਾਂ ਪਾਣੀ ਦੀਆਂ ਦੋ ਛਿੱਟਾਂ ਦੀ ਮਾਰ ਨੇ। ਤੈਨੂੰ ਕਹਾਵਤਾਂ ਸੁੱਝਦੀਆਂ ਨੇ ਤੇ ਮੈਂ ਇੱਧਰ ਚਿੰਤਾ ਦੇ ਚੰਗਿਆੜਿਆਂ 'ਚ ਭਸਮ ਹੁੰਦਾ ਪਿਆਂ। ਨਿਜ਼ਾਮੁਦੀਨ ਦਾ ਪਾਰਾ ਹੇਠਾਂ ਨਹੀਂ ਸੀ ਉਤਰ ਰਿਹਾ। ਉਹਨਾਂ ਜੋ ਕਰਨਾ ਸੀ ਕਰ ਬੈਠੇ ਨੇ, ਨਸ਼ੇ ਲਹਿ ਗਏ ਹੋਣੇ ਨੇ ਤੇ ਉਹ ਘੋੜਿਆਂ ਉੱਪਰੋਂ ਉਤਰਨ ਜੋਗੇ ਵੀ ਨਹੀਂ ਹੋਣੇ ਹੁਣ। ਮੌਲਵੀ ਨਿਜ਼ਾਮੁਦੀਨ ਦਾ ਧੀਰਜ ਬਣਾਈ ਜਾ ਰਿਹਾ ਸੀ। ਸ਼ਹਿਨਸ਼ਾਹ ਨੂੰ ਮੈਂ ਕੀ ਮੂੰਹ ਵਿਖਾਵਾਂ? ਕੀ ਆਖਾਂਗਾ ਜਾ ਕੇ ਵੀ ਪੋਸਤੀਆਂ ਔਰ ਛੋਹਰਾਂ ਤੋਂ ਸ਼ਾਹੀ ਫੌਜ, ਜਿਹਨੇ ਪੂਰੀ ਹਿੰਦ ਵਿੱਚ ਧਾਕ ਪਾਈ ਹੋਈ ਹੈ, ਮਾਤ ਖਾਈ? ਮਿਰਜ਼ਾ ਠੰਡਾ ਨਹੀਂ ਸੀ ਹੋ ਰਿਹਾ। ਇਹ ਮਸਲਾ ਤਾਂ ਹੱਲ ਹੋਇਆ ਲਊ ਹਜ਼ੂਰ। ਇਹ ਮਸਲਾ ਟੇਢਾ ਹੈ ਮੌਲਵੀ, ਜਿੱਦਾਂ ਤੂੰ ਸੋਚਦਾ ਪਿਆ ਗੱਲ ਉਦਾਂ ਦੀ ਨਹੀਂ ਹੈਗੀ। ਇਹ ਲੜਾਈ ਅਸਾਂ ਦੀ ਨਹੀਂ ਹੈਗੀ। ਮੇਰੇ ਔਰ ਮੇਰੇ ਸਿਪਾਹੀਆਂ ਅੱਗੇ ਖੂੰਖਾਰ, ਵਹਿਸ਼ੀ, ਜ਼ਾਲਮ, ਦਲੇਰ ਜਿੰਨੇ ਵੀ ਨੇ, ਜਿੰਨੇ ਮਰਜ਼ੀ ਖਲਿਆਰ ਲਵੇ ਦੁੱਲਾ, ਉਹਦੇ ਨਾਲੋਂ ਅੱਧਿਆਂ ਨਾਲ ਮੈਂ ਭੱਟੀਆਂ ਨੂੰ ਧੂੜਾਂ ਚਟਾ ਦਿਆਂਗਾ। ਇਹ ਤਾਂ ਬਿੱਲੀਆਂ ਵਾਂਗ ਸ਼ਹਿ ਲਾ ਕੇ ਝਾੜੀਆਂ ਬੂਝਿਆਂ ਓਹਲੇ ਲੁਕੇ ਰਹਿੰਦੇ ਨੇ। ਰਾਤ ਪੈਂਦੇ ਹੀ ਝਪਟਦੇ ਨੇ ਤੇ ਸ਼ਾਹੀ ਫੌਜੀਆਂ ਨੂੰ ਚੂਹਿਆਂ ਵਾਂਗ ਦਬੋਚ ਲੈਂਦੇ ਨੇ। ਹਨੇਰੇ ਵਿੱਚ ਤਾਂ ਸਾਡੇ ਸਿਪਾਹੀ ਬੌਂਦਲ ਜਾਂਦੇ ਨੇ, ਉਹਨਾਂ ਨੂੰ ਸੁਰਤ ਹੀ ਨਹੀਂ ਰਹਿੰਦੀ ਕੌਣ ਅਸਾਂ ਦੇ ਸਿਪਾਹੀ ਨੇ ਤੇ ਕੌਣ ਦੁੱਲੇ ਦੇ। ਰਾਤੀਂ ਅਸਾਂ ਦੇ ਇੱਕ ਫੌਜਦਾਰ ਨੇ ਘਬਰਾ ਕੇ ਆਪਣੇ ਹੀ ਚਾਰ ਸਿਪਾਹੀ ਮਾਰ ਘੱਤੇ। ਇਹ ਕੋਈ ਲੜਾਈ ਹੈ? ਇੱਥੇ ਸੂਰਮਿਆਂ ਦਾ ਕੀ ਕੰਮ ਹੈ? ਇੱਥੇ ਤੇ ਦਾਅ ਹੈ, ਜਿਹੜਾ ਲਾ ਗਿਆ ਉਹਦੀ ਫਤਿਹ, ਜਿਸ ਉੱਪਰ ਦਾਅ ਲੱਗ ਗਿਆ, ਉਹ ਤੂੰ ਜਾਣਦਾ ਹੀ ਐ ਮੀਆਂ। ਮੈਂ ਤਾਂ ਲਾਹੌਰ ਸੁੱਤਾ ਨਹੀਂ 4 ਦਿਨ, ਇੱਧਰ ਦੌੜਿਆ ਆਇਆ। ਆਹ ਬੈਠਾ ਈ ਅਲਾਊਦੀਨ, ਆਖਦਾ ਹੈ ਵੀ ਅਸੀਂ ਲੜੀਏ ਤਾਂ ਕਿਹਦੇ ਨਾਲ ਲੜੀਏ? ਪਿੰਡੀ ਦੇ ਬਾਲਾਂ ਔਰ ਔਰਤਾਂ ਨਾਲ ਲੜੀਏ? ਸ਼ਾਹੀ ਫੌਜ ਦਾ ਅਸੂਲ ਹੈ ਕੋਈ। ਹੁਣ ਬੇਅਸੂਲਿਆਂ ਦਾ ਕੀ ਕਰੀਏ? ਬਾਰ ਦਾ ਚੌਧਰੀ ਵੀ ਦਿਸਦਾ ਨਹੀਂ ਕੋਈ। ਉਦੋਂ ਸ਼ਿਕਾਇਤਾਂ ਫਰਿਆਦਾਂ ਕਰ ਕਰਕੇ ਇਹਨਾਂ ਲਾਹੌਰ ਨੀਵਾਂ ਕਰ ਛੱਡਿਆ ਸੀਗਾ। ਹੁਣ ਪਤਾ ਨਹੀਂ ਕਿਹੜੀਆਂ ਖੁੱਡਾਂ ਵਿੱਚ ਜਾ ਲੁਕੇ ਨੇ। ਮੈਂ ਤਾਂ ਸੋਚਦਾ ਪਿਆ ਵਾਂ ਵੀ ਪਿੰਡੀ ਦੀ ਜੂਹ ਤੋਂ ਬਾਹਰ ਹੀ ਮਸਲਾ ਹੱਲ ਹੋ ਜਾਣਾ ਈ, ਪਰ ਇਹ ਮਸਲਾ ਇੰਨਾ ਲੰਬਾ ਖਿੱਚਿਆ ਗਿਆ ਹੈ। ਮੌਲਵੀ ਮੀਆਂ, ਹੁਣ ਵੇਖਣਾ, ਫਜਰ ਹੋਣ ਦੇ ਇੱਕ ਵਾਰ ਮੈਂ ਕੀ ਹਾਲ ਕਰਦਾ ਪਿੰਡੀ ਦਾ। ਇੱਕ ਖ਼ਬਰ ਤੂੰ ਚੰਗੀ ਦਿੱਤੀ ਹੈ ਵੀ ਦੁੱਲਾ ਪਿੰਡੀ ਤੋਂ ਬਾਹਰ ਹੈ। ਮੈਂ ਲਾਹੌਰ ਜਾ ਕੇ ਸ਼ਹਿਨਸ਼ਾਹ ਦੇ ਮੱਥੇ ਵੀ ਲੱਗਣਾ ਏ ਮੀਆਂ। ਮੈਂ ਕਾਬਲ ਕੰਧਾਰ 'ਚ ਭੱਜਣਾ ਪਾ ਆਇਆ ਤੇ ਇਹ ਪਿੰਡੀ ਮੇਰੇ ਗਲੇ ਦੀ ਹੱਡੀ ਬਣ ਗਈ ਹੈ। ਲਾਹੌਰ ਵਿੱਚ ਮੇਰੇ ਦੋਖੀ ਬੈਠੇ ਨੇ ਸਾਰੇ। ਮੈਨੂੰ ਇਸ ਗੱਲ ਦਾ ਇਲਮ ਸੀਗਾ ਜਦ ਮੈਂ ਪਾਨਾਂ ਦਾ ਬੀੜਾ ਮੂੰਹ ਵਿੱਚ ਪਾਇਆ ਸੀ। ਮਿਰਜ਼ਾ ਨਿਜ਼ਾਮੁਦੀਨ ਕੋਈ ਐਡਾ ਖਰ ਦਿਮਾਗ ਨਹੀਂ ਹੈਗਾ। ਮੈਂ ਸਮਝ ਗਿਆ ਸੀ ਵੀ ਦਰਬਾਰੀ ਕੱਛਾਂ ਵਿੱਚ ਕਿਉਂ ਹੱਸਦੇ ਪਏ ਨੇ, ਪਰ ਹੁਣ ਤਾਂ ਕੋਹੜ ਕਿਰਲੇ ਨੂੰ ਚੱਕ ਮਾਰ ਲਿਆ ਸੀਗਾ। ਮੈਂ ਇਸ ਨੂੰ ਚਬਾ ਕੇ ਨਿਗਲ ਜਾਵਾਂਗਾ, ਕਲੰਕੀ ਨਹੀਂ ਹੋਣਾ ਮੈਂ। ਨਿਜ਼ਾਮੁਦੀਨ ਉੱਪਰੋਂ ਜ਼ਾਹਰ ਕਰ ਰਿਹਾ ਸੀ ਵੀ ਉਹ ਪੂਰੇ ਹੌਸਲੇ ਵਿੱਚ ਹੈ। ਉਸ ਨੇ ਆਪਣਾ ਵਖਿਆਨ ਬਦਲਦਿਆਂ ਇੱਕਦਮ ਪੁੱਛਿਆ ਵੀ ਸ਼ਰਾਬ ਦਾ ਇੱਕ ਪਿਆਲਾ ਲਏਂਗਾ ਮੀਆਂ? ਨਿਜ਼ਾਮੁਦੀਨ ਨੇ ਆਪਣਾ ਪਿਆਲਾ ਮੂੰਹ ਨਾਲ ਲਾਇਆ। ਹਜ਼ੂਰ ਵਾਂਗ ਤਾਂ ਨਹੀਂ ਪੀਤੀ ਜਾਣੀ, ਐਵੇਂ ਹਜ਼ੂਰ ਦੇ ਸਾਥ ਲਈ ਜ਼ਰਾ ਕੁ ਮੂੰਹ ਨੂੰ ਛੁਹਾ ਲਵਾਂਗਾ। ਹਜ਼ੂਰ ਦਾ ਆਖਿਆ ਵੀ ਤਾਂ ਮੋੜ ਨਹੀਂ ਸਕਦਾ, ਮੌਲਵੀ ਨੇ ਮੀਸਣਾ ਬਣਦਿਆਂ ਕਿਹਾ। ਉਂਜ ਸ਼ਰਾਬ ਦੇ ਨਾਮ ਤੋਂ ਉਹਦੇ ਮੂੰਹ ਵਿੱਚ ਪਾਣੀ ਭਰ ਆਇਆ ਸੀਗਾ। ਉਸ ਨੇ ਥੁੱਕ ਗਲੋਂ ਥੱਲੇ ਉਤਾਰਿਆ। ਮਿਰਜ਼ਾ ਨਿਜ਼ਾਮੁਦੀਨ ਨੇ ਇੱਕ ਪਿਆਲਾ ਮੌਲਵੀ ਅੱਗੇ ਰੱਖਿਆ ਤੇ ਆਪਣਾ ਫੇਰ ਭਰ ਲਿਆ ਉਹਨੇ।
ਅੱਧਾ ਕੁ ਪਿਆਲਾ ਪੀ ਕੇ ਮੌਲਵੀ ਨੇ ਦੁਬਾਰਾ ਤਸੱਲੀ ਕਰਵਾਉਣੀ ਚਾਹੀ ਵੀ ਮੈਂ ਯਕੀਨ ਦੁਆਉਣਾ ਹਜ਼ੂਰ, ਦੁੱਲਾ ਪਿੰਡੀ ਵਿੱਚ ਨਹੀਂ ਹੈਗਾ। ਓਸ ਖਬੀਸ ਦਾ ਫੇਰ ਨਾਂ ਲੈ ਦਿੱਤਾ ਈ ਮੀਆਂ, ਪੀ ਚੱਲ ਤੂੰ, ਮੌਜਾਂ ਲੈ। ਦੁੱਲਾ ਹੈ ਕੀ ਸ਼ੈ, ਮੇਰੇ ਸਿਪਾਹੀਆਂ ਨੂੰ ਬੋਟੀ ਬੋਟੀ ਨਹੀਂ ਆਉਣੀ। ਇੱਕ ਵਾਰੀ ਦਿਨ ਚੜ੍ਹ ਲੈਣ ਦੇ, ਫੇਰ ਤੈਨੂੰ ਦੱਸਦੇ ਆਂ ਨਿਜ਼ਾਮੁਦੀਨ ਦੀਆਂ ਫੌਜਾਂ ਕੀ ਚੀਜ਼ ਨੇ। ਪਰ ਸਭ ਤੋਂ ਵੱਡਾ ਸਿਆਪਾ ਇਹ ਹੈ ਵੀ ਇਹਨਾਂ ਬਾਰ ਵਾਲਿਆਂ ਦੀ ਲੜਾਈ ਬੜੀ ਔਂਤਰੀ ਹੈ। ਆਹਮੋ ਸਾਹਮਣੇ ਤਾਂ ਹੁੰਦੇ ਹੀ ਨਹੀਂ, ਇਹ ਚੋਰਾਂ ਵਾਂਗ ਆਉਂਦੇ ਨੇ। ਇਹ ਤਾਂ ਦਾਅ ਤੇ ਬੈਠੇ ਹੁੰਦੇ ਨੇ ਵੀ ਬਘਿਆੜਾਂ ਵਾਂਗ। ਹੁਣ ਦਾਅ ਤੇ ਬੈਠਿਆਂ ਨਾਲ ਕਿਵੇਂ ਲੜੀਏ? ਇਹ ਤਾਂ ਇਉਂ ਆਉਂਦੇ ਨੇ ਜਿਵੇਂ ਧਰਤੀ ਵਿੱਚੋਂ ਉੱਗ ਪਏ ਹੋਣ। ਸਾਡੇ ਸਿਪਾਹੀਆਂ ਅਜੇ ਸੁੱਥਣਾਂ ਵੀ ਨਹੀਂ ਪਾਈਆਂ ਹੁੰਦੀਆਂ। ਹੁਣ ਨੰਗੇ ਧੜ ਬੰਦਾ ਜਾਂ ਆਪਣੇ ਨਾਲ ਘੁਲੇ ਜਾਂ ਫਿਰ ਉਹਨਾਂ ਨਾਲ। ਗੱਲ ਮੁਕਾ ਕੇ ਨਿਜ਼ਾਮੁਦੀਨ ਨੇ ਪਿਆਲਾ ਚੁੱਕ ਕੇ ਮੂੰਹ ਨੂੰ ਲਾਇਆ। ਹੁਣ ਐਡੇ ਫਿਕਰ ਵਾਲੀ ਗੱਲ ਨਹੀਂ ਕੋਈ, ਨਾ ਦੁੱਲਾ ਇੱਥੇ ਹੈ ਤੇ ਨਾ ਉਹਦੇ ਸੰਗੀ ਸਾਥੀ। ਕੱਲ੍ਹ ਦੇ ਛੋਹਰ ਤਾਂ ਇੱਕ ਹੱਲੇ ਦੀ ਮਾਰ ਨੇ। ਆਪਣੇ ਸਿਪਾਹੀਆਂ ਨੂੰ ਹਦਾਇਤ ਕਰਨਾ ਨਾ ਭੁੱਲ ਜਾਣਾ ਹਜ਼ੂਰ, ਅਸਾਂ ਦਾ ਮਾਲ ਅਸਬਾਬ ਤੇ ਅਸਾਂ ਦਾ ਅਹਿਲਖਾਨਾ। ਮੌਲਵੀ ਅਸਲ ਮਕਸਦ ਵੱਲ ਆਇਆ। ਉਹ ਪਤਾ ਹੈ, ਪਤਾ ਹੈ, ਸਿਪਾਹੀਆਂ ਨੂੰ ਖਾਸ ਹਦਾਇਤਾਂ ਕੀਤੀਆਂ ਹੋਈਆਂ ਨੇ ਮੈਂ। ਪਤਾ ਹੈ ਕੀ ਆਖਿਆ ਹੈ? ਨਿਜ਼ਾਮੁਦੀਨ ਨੂੰ ਨਸ਼ਾ ਚੜ੍ਹ ਰਿਹਾ ਸੀਗਾ। ਮੈਂ ਕੀ ਜਾਣਾਂ ਹਜ਼ੂਰ? ਆਖਿਆ ਹੈ ਵੀ ਮੌਲਵੀ ਔਰ ਪੰਡਤ ਔਰ ਚੌਧਰੀਆਂ ਦੇ ਘਰਾਂ ਵੱਲ ਤੱਕਣਾ ਨਹੀਂ ਹੈਗਾ ਤੇ ਬਾਕੀਆਂ ਦਾ ਕੱਖ ਛੱਡਣਾ ਨਹੀਂ। ਨਿਜ਼ਾਮੁਦੀਨ ਹੱਸਿਆ ਤੇ ਨਾਲ ਹੀ ਤਾੜੀ ਮਾਰ ਕੇ ਪਹਿਰੇਦਾਰ ਨੂੰ ਅੰਦਰ ਬੁਲਾਇਆ ਉਹਨੇ। ਫੌਜਦਾਰ ਨੂੰ ਆਖ ਵੀ ਤੈਨੂੰ ਤਲਬ ਕੀਤਾ ਈ। ਪਹਿਰੇਦਾਰ ਖੜ੍ਹੇ ਪੈਰੀਂ ਘੁੰਮ ਗਿਆ। ਜਦੋਂ ਫੌਜਦਾਰ ਨੇ ਆ ਕੇ ਸਲਾਮ ਕੀਤੀ ਤਾਂ ਨਿਜ਼ਾਮੁਦੀਨ ਨੇ ਹੁਕਮ ਸੁਣਾਇਆ ਵੀ ਆਪਣੇ ਸਿਪਾਹੀਆਂ ਨੂੰ ਆਖ ਵੀ ਹੱਲਾ ਬੋਲਣ ਲਈ ਤਿਆਰ ਰਹਿਣ। ਮੌਲਵੀ ਨੇ ਦੱਸਿਆ ਹੈ ਵੀ ਪਿੰਡੀ ਵਾਲਿਆਂ ਘਰਾਂ ਨੂੰ ਜਿੰਦਰੇ ਮਾਰ ਲਏ ਨੇ, ਤੁਸੀਂ ਪੌੜੀਆਂ ਲੈ ਕੇ ਜਾਣਾ, ਰੱਸੇ ਲਈ ਜਾਓ, ਘਰਾਂ ਵਿੱਚ ਉਤਰੋ, ਜੋ ਮਿਲਦਾ ਲੁੱਟ ਲਓ, ਚੁੱਕਣ ਵਾਲੀ ਸ਼ੈ ਚੁੱਕ ਲਓ, ਭੰਨਣ ਵਾਲੀ ਭੰਨ ਦਿਓ ਤੇ ਤੁਰਨ ਵਾਲਿਆਂ ਨੂੰ ਬੰਨ੍ਹ ਕੇ ਧੂਹ ਘੜੀਸ ਲਿਆਓ। ਦੁੱਲਾ ਤਾਂ ਦੌੜ ਗਿਆ ਹੈ, ਉਹਦਾ ਪੁੱਤਰ ਹੈ, ਭਰਾ ਹੈ, ਰੰਨ ਹੈ, ਧੀਆਂ ਨੇ, ਕੋਈ ਉਹ ਨਹੀਂ ਛੱਡਣਾ। ਜਿੰਨੀ ਮਰਜ਼ੀ ਨਫਰੀ ਲੈ ਜਾ, ਨਹੀਂ ਤਾਂ ਪੂਰੀ ਦੀ ਪੂਰੀ ਫੌਜ ਚਾੜ੍ਹ ਛੱਡ। ਪਤਾ ਲੱਗੇ ਵੀ ਅਸਾਂ ਵੀ ਪਾਨਾਂ ਦਾ ਬੀੜਾ ਮੂੰਹ ਵਿੱਚ ਪਾਇਆ ਈ। ਪਤਾ ਈ ਲਾਹੌਰੋਂ ਤੁਰਨ ਲੱਗੇ ਸ਼ਹਿਨਸ਼ਾਹ ਨੇ ਕੀ ਆਖਿਆ ਸੀ? ਨਹੀਂ ਹਜ਼ੂਰ, ਫੌਜਦਾਰ ਢਿੱਲਾ ਜਿਹਾ ਬੋਲਿਆ। ਆਖਿਆ ਸੀ ਵੀ ਬਾਰ ਵਿੱਚ ਖੂਨ ਦੀਆਂ ਨਦੀਆਂ ਵਗਣ, ਦੁਸ਼ਮਣ ਦਾ ਬੀਜ ਨਾਸ਼ ਹੋਵੇ, ਮੁੜ ਕੋਈ ਸਿਰ ਚੁੱਕਣ ਜੋਗਾ ਨਹੀਂ ਛੱਡਣਾ, ਸਮਝ ਗਿਆ ਹੈ ਨਾ? ਸਮਝ ਗਿਆ ਹਜ਼ੂਰ। ਫੌਜਦਾਰ ਨੇ ਸਲਾਮ ਆਖਣ ਲਈ ਸਿਰ ਝੁਕਾਇਆ ਤੇ ਮੁੜਨ ਲੱਗਾ ਉਹ। ਸੁਣ, ਨਿਜ਼ਾਮੁਦੀਨ ਨੂੰ ਹੋਰ ਯਾਦ ਆ ਗਈ, ਰਾਤੀਂ ਜਾਗਦੇ ਰਹਿਣਾ, ਜੇ ਕੋਈ ਚੋਰਾਂ ਵਾਂਗ ਆਉਂਦਾ ਹੈ ਤਾਂ ਘੇਰਾ ਪਾ ਕੇ ਬੰਨ੍ਹ ਲਓ। ਉਹਨਾਂ ਵਿੱਚ ਦੁੱਲਾ ਕੋਈ ਨਹੀਂ ਹੁੰਦਾ, ਸਭ ਐਰੇ ਗੈਰੇ ਹੁੰਦੇ ਨੇ। ਜਾ ਫਜ਼ਰ ਵੇਲੇ ਚੰਗੀ ਖ਼ਬਰ ਦਏਂਗਾ ਤਾਂ ਲਾਹੌਰ ਦਰਬਾਰੋਂ ਤੇਰਾ ਰੁਤਬਾ ਉੱਚਾ ਕਰਨ ਦੀ ਸਿਫਾਰਸ਼ ਮੈਂ ਕਰਾਂਗਾ। ਫੌਜਦਾਰ ਨੇ ਇੱਕ ਵਾਰ ਫੇਰ ਸਿਰ ਝੁਕਾਇਆ ਤੇ ਖੇਮੇ ਵਿੱਚੋਂ ਬਾਹਰ ਨਿਕਲ ਗਿਆ ਉਹ। ਨਿਜ਼ਾਮੁਦੀਨ ਅਲਾਊਦੀਨ ਵੱਲ ਝਾਕਿਆ, ਫੌਜਦਾਰ ਨੂੰ ਆਪਣੀ ਨਿਗਰਾਨੀ ਹੇਠ ਰੱਖਣਾ ਤੇਰਾ ਜ਼ਿੰਮਾ ਹੈ। ਮੌਲਵੀ ਮੀਆਂ ਜਾਣਦਾ ਹੈ ਵੀ ਮੈਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ, ਅਲਾਊਦੀਨ ਨੇ ਕਿਹਾ। ਹਾਂ, ਤੇਰੀਆਂ ਜ਼ਿੰਮੇਵਾਰੀਆਂ ਔਰ ਕਾਰਵਾਈਆਂ ਦੀ ਮੈਨੂੰ ਖ਼ਬਰ ਹੈ। ਨਿਜ਼ਾਮੁਦੀਨ ਦੀ ਗੱਲ ਸੁਣ ਕੇ ਅਲਾਊਦੀਨ ਨੇ ਸਿਰ ਝੁਕਾ ਲਿਆ। ਸੋ ਦੋਸਤੋ, ਇਹ ਸੀ ਦੁੱਲੇ ਭੱਟੀ ਦੀ ਜ਼ਿੰਦਗੀ ਦਾ ਭਾਗ 39ਵਾਂ ਤੇ ਭਾਗ 40ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।